ਜੇਕਰ ਆਯੁਰਵੈਦ ਦੇ ਪੱਖ ਤੋਂ ਵੇਖਿਆ ਜਾਵੇ, ਹਾਲਾਂਕਿ ਅਸੀਂ ਆਪਣੇ ਵੱਡੇ ਵਡੇਰਿਆਂ ਤੋਂ ਵੀ ਇਹ ਸੁਣਿਆ ਕਿ ਜਦੋਂ ਕਿਸੇ ਰੋਗੀ ਨੂੰ, ਕਿਸੇ ਮਰੀਜ਼ ਨੂੰ ਅਧਰੰਗ ਦਾ ਰੋਗ ਹੋ ਜਾਂਦਾ ਤਾਂ ਉਸ ਨੂੰ ਆਮ ਤੌਰ 'ਤੇ ਪੂੜੇ ਖਾਣ ਲਈ ਕਿਹਾ ਜਾਂਦਾ, ਇੱਕ ਅੱਧਾ ਪੂੜਾ ਉਸ ਨੂੰ ਖਾਣ ਵਾਸਤੇ ਕਿਹਾ ਜਾਂਦਾ। ਅਤੇ ਇਸ ਦੇ ਨਾਲ ਨਾਲ ਜਿਨ੍ਹਾਂ ਨੂੰ ਜਿਗਰ ਦਾ, ਜਿਵੇਂ ਕਾਲਾ ਪੀਲੀਆ ਵਗੈਰਾ ਹੋ ਜਾਂਦਾ, ਉਹਨਾਂ ਨੂੰ ਵੀ ਅਸੀਂ ਅਕਸਰ ਵੱਡੇ ਵਡੇਰਿਆਂ ਨੂੰ ਸੁਣਿਆ ਕਿ ਉਸ ਨੂੰ ਪੂੜੇ ਬਣਾ ਕੇ ਸਰ੍ਹੋਂ ਦੇ ਤੇਲ ਦੇ ਵਿੱਚ ਖਾਣ ਲਈ ਕਿਹਾ ਜਾਂਦਾ, ਜਿੰਨਾ ਕੁ ਉਹ ਖਾ ਸਕਦੇ ਨੇ ਜਾਂ ਹਜ਼ਮ ਕਰ ਸਕਦੇ ਨੇ, ਜਿਵੇਂ ਇੱਕ ਅੱਧਾ ਪੂੜਾ। ਸਾਉਣ ਦੇ ਮਹੀਨੇ 'ਚ ਕਿਉਂਕਿ ਮੀਂਹ ਪੈਂਦੇ ਨੇ ਅਤੇ ਇਸ ਦੇ ਦੌਰਾਨ ਹੀ ਉੱਲੀਆਂ, ਫੰਗਸ ਬਹੁਤ ਜ਼ਿਆਦਾ ਫੈਲਦੀਆਂ ਨੇ। ਜੇਕਰ ਇਹਨਾਂ ਨੂੰ ਸਿਹਤ ਦੇ ਪੱਖ ਤੋਂ ਵੇਖਿਆ ਜਾਵੇ ਤਾਂ ਇਹੀ ਵਜ੍ਹਾ ਸ਼ਾਇਦ ਹੋਵੇਗੀ ਕਿਤੇ ਨਾ ਕਿਤੇ ਕਿ ਸਾਉਣ ਦੇ ਮਹੀਨੇ ਦੇ ਵਿੱਚ ਪੂੜੇ ਬਣਾ ਕੇ ਖਾਏ ਜਾਂਦੇ ਨੇ। ਦੋਸਤੋ, ਅਸੀਂ ਕਿਸੇ ਨੂੰ ਇਹ ਸਲਾਹ ਨਹੀਂ ਦੇ ਰਹੇ ਕਿ ਕੋਈ ਮਰੀਜ਼ ਹੈ, ਉਹ ਚਾਹੇ ਕਾਲੇ ਪੀਲੀਏ ਦਾ ਜਾਂ ਅਧਰੰਗ ਦਾ ਮਰੀਜ਼ ਹੈ, ਉਹ ਪਹਿਲਾਂ ਇਸ ਵਿਧੀ ਨੂੰ ਅਪਣਾਉਣ ਤੋਂ ਆਪਣੇ ਮਾਹਿਰ ਆਯੁਰਵੈਦਿਕ ਜੇਕਰ ਵੈਦ ਜੀ ਨੇ ਜਾਂ ਫਿਰ ਹੋਮਿਓਪੈਥਿਕ ਡਾਕਟਰ ਨੇ ਜਾਂ ਫਿਰ ਕੋਈ ਐਲੋਪੈਥਿਕ ਐਲੋਪੈਥੀ ਦੇ ਡਾਕਟਰ ਸਾਹਿਬ ਨੇ, ਉਹਨਾਂ ਨਾਲ ਵਿਚਾਰ ਚਰਚਾ ਜ਼ਰੂਰ ਕਰ ਲਈ ਜਾਵੇ, ਉਹਨਾਂ ਨੂੰ ਪੁੱਛ ਜ਼ਰੂਰ ਲਿਆ ਜਾਵੇ। ਸੋ ਦੋਸਤੋ, ਖੈਰ ਆਪਾਂ ਫੇਰ ਵਾਪਸ ਆਈਏ ਆਪਣੇ ਮੁੱਦੇ ਤੇ। ਇਹ ਸਰ੍ਹੋਂ ਦਾ ਤੇਲ ਜਿਵੇਂ ਤਵੇ ਦੇ ਉੱਪਰ ਪਾ ਲਿਆ ਗਿਆ ਤੇ ਹੁਣ ਗੁੜ ਤੇ ਆਟੇ ਦਾ ਜਿਹੜਾ ਘੋਲ ਤਿਆਰ ਕੀਤਾ ਗਿਆ ਸੀ, ਇਹ ਉੱਪਰ ਪਾਇਆ ਗਿਆ। ਤੇ ਬੋਹੜ ਦੇ ਪੱਤੇ ਨਾਲ, ਕਿਉਂਕਿ ਆਪਾਂ ਇਸ ਨੂੰ ਹੋਰ ਵੱਖ-ਵੱਖ ਤਰ੍ਹਾਂ ਦੇ ਜਿਵੇਂ ਟੂਲ ਮਿਲਦੇ ਨੇ ਬਾਜ਼ਾਰ ਦੇ ਵਿੱਚ, ਉਹਨਾਂ ਨਾਲ ਵੀ ਆਪਾਂ ਹਿਲਾ ਸਕਦੇ ਹਾਂ, ਪਰ ਬੋਹੜ ਦੇ ਪੱਤੇ ਨਾਲ ਹਿਲਾਉਣ ਦਾ ਵੀ ਆਯੁਰਵੈਦ ਪੱਖ ਤੋਂ ਇੱਕ ਬਹੁਤ ਡੂੰਘਾ ਇਹ ਮਹੱਤਵ ਹੈ, ਜਿਹੜਾ ਕਿ ਫੇਰ ਕਿਤੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ। ਆਹ ਪੂੜੇ ਬਣ ਕੇ ਤਿਆਰ ਹੋਏ ਪਏ ਨੇ ਤੇ ਆਹ ਖੀਰ ਤਿਆਰ ਹੋਈ ਹੋਈ ਹੈ। ਬੇਸ਼ੱਕ ਇਹ ਖੀਰ ਜਿਹੜੀ ਹੈ ਵੱਡੇ ਭਾਂਡੇ ਦੇ ਵਿੱਚ ਤਿਆਰ ਕੀਤੀ ਗਈ ਸੀ ਪਹਿਲਾਂ। ਸਾਡਾ ਪਰਿਵਾਰ ਹੈ ਜਿਹੜੇ ਸਾਡੇ ਮੇਰੀ ਜ਼ਿੰਦਗੀ ਦੇ ਪਾਰਟਨਰ ਨੇ ਜਸਵਿੰਦਰ ਕੌਰ, ਉਹਨਾਂ ਨੇ ਪਹਿਲਾਂ ਹੀ ਤਿਆਰ ਕੀਤੀ ਸੀ, ਪਰ ਇਹ ਛੋਟੇ ਭਾਂਡੇ ਦੇ ਵਿੱਚ ਪਾ ਕੇ ਥੋੜ੍ਹੀ ਗਰਮ ਕੀਤੀ ਗਈ ਹੈ ਤੇ ਮਹਿਮਾਨ ਵੀ ਆਏ ਹੋਏ ਨੇ, ਉਹ ਵੀ ਛਕਣਗੇ, ਖਾਣਗੇ। ਸੋ ਦੋਸਤੋ, ਇਹ ਜਿਹੜੇ ਪੂੜੇ ਬਣਾਉਣ ਦੀ ਵਿਧੀ ਹੈ, ਮਾਲ ਪੂੜੇ ਬਣਾਉਣ ਦੀ, ਵੈਸੇ ਮਾਲ ਪੂੜੇ ਕਿਹਾ ਜਾਂਦਾ, ਮਾਲ ਪੂੜੇ ਬਣਾਉਣ ਦੀ ਵਿਧੀ ਬਿਲਕੁਲ ਹੀ ਸੌਖੀ ਜਿਹੀ ਹੈ। ਗੁੜ ਲੈਣਾ ਆਪਾਂ ਤੇ ਆਟਾ ਲੈਣਾ ਤੇ ਸਵਾਦ ਅਨੁਸਾਰ ਆਪਾਂ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ ਓਨਾ ਗੁੜ ਮਿਲਾ ਲੈਣਾ ਤੇ ਪਤਲਾ ਘੋਲ ਇਹ ਤਿਆਰ ਕਰ ਲੈਣਾ। ਤੇ ਫਿਰ ਤਵੇ ਦੇ ਉੱਪਰ ਤਵੇ ਨੂੰ ਗਰਮ ਕਰਕੇ ਸਰ੍ਹੋਂ ਦਾ ਤੇਲ ਪਹਿਲਾਂ ਪਾ ਲੈਣਾ, ਚਮਚਾ, ਅੱਧਾ ਚਮਚਾ, ਤੇ ਉਸ ਤੋਂ ਬਾਅਦ 'ਚ ਆਪਾਂ ਘੋਲ ਨੂੰ ਉੱਪਰ ਪਾ ਦੇਣਾ, ਜਿਵੇਂ ਤੁਸੀਂ ਇਹ ਵੇਖਿਆ ਵੀਡੀਓ ਦੇ ਵਿੱਚ।
ਤੇ ਇਹ ਪੂੜੇ ਬਹੁਤ ਹੀ ਪਿਆਰੇ ਜਿਹੇ, ਖੂਬਸੂਰਤ ਜਿਹੇ ਪੂੜੇ ਬਣ ਕੇ ਤਿਆਰ ਨੇ। ਤੇ ਜੇਕਰ ਦੋਸਤੋ ਆਪਾਂ ਇਹੀ ਕਿਤੇ ਹੋਟਲਾਂ ਦੇ ਵਿੱਚ ਜਾਂ ਬਾਹਰ ਖਾਣਾ ਖਾਂਦੇ ਹਾਂ ਤਾਂ ਉਸ ਦਾ ਇਹਨਾਂ ਦੇ ਨਾਲ ਕੋਈ ਵੀ ਮੁਕਾਬਲਾ ਨਹੀਂ। ਤੁਸੀਂ ਸਹਿਜੇ ਹੀ, ਬੜੀ ਸੌਖੀ ਜਿਹੀ ਵਿਧੀ ਹੈ ਤੇ ਘਰ ਪੂੜੇ ਜਿਹੜੇ ਨੇ ਉਹ ਤਿਆਰ ਕਰ ਸਕਦੇ ਹੋ। ਬੋਹੜ ਦੇ ਦਰਖਤ ਵੀ ਪੰਜਾਬ ਦੇ ਵਿੱਚ ਥਾਂ ਥਾਂ ਤੁਹਾਨੂੰ ਮਿਲ ਜਾਣਗੇ। ਆ ਵੇਖ ਸਕਦੇ ਹੋ ਤੁਸੀਂ, ਹੋਰ ਪੱਤੇ ਵੀ ਪਏ ਨੇ। ਜਦੋਂ ਇਹਨਾਂ ਦਾ ਅਕੜਾਅ ਜਿਹਾ ਖਤਮ ਹੋ ਜਾਂਦਾ ਤਾਂ ਦੂਸਰਾ ਪੱਤਾ ਜਿਹੜਾ ਉਹ ਵਰਤੇ ਲਿਆ ਜਾਵੇਗਾ। ਕੋਈ ਬਹੁਤਾ ਮਹਿੰਗਾ ਇਹ ਜਿਹੜੀ ਇਹ ਡਿਸ਼ ਕੋਈ ਬਹੁਤੀ ਮਹਿੰਗੀ ਨਹੀਂ, ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ। ਸੋ ਇਹ ਹੈ ਜੀ ਮਾਲ ਪੂੜੇ। ਆ ਗਰਮਾ ਗਰਮ ਇੱਕ ਹੋਰ ਆ ਗਿਆ।